ਪਰਉ ਮਹਲਾ ਤੀਜਾ ਗੁਰਸੇਵਾ ਤੇ ਅੰਮ੍ਰਿਤ ਫਲ ਪਾਇਆ ਹਉ ਮੈਂ ਤ੍ਰਿਸ਼ਨਾ 부ਝਾਈ ਹਰ ਕਾ ਨਾਮ ਹਿਰਦੈ ਮਨ ਵਸਿਆ ਮਨ ਸਾ ਮਨੈ ਸੁਮਾਈ ਹਰ ਜਿਉ ਕਿਰਪਾ ਕਰਹੁ ਮੇਰੇ ਪਿਆਰੇ ਅੰਮ ਦੇ ਨ ਹਰ ਗੁਣ ਦੀਨ ਜਨ ਮੰਗੇ ਗੁਰ ਕੈ ਸ਼ਬਦ ਉਧਾਰੇ ਰਹਾਉ ਸੰਤ ਜਨਾ ਕਉ ਜਮ ਜੋਹੇ ਨ ਸਾਕੇ ਰੱਤੀ ਅੰਤਿ ਦੁਖ ਨਾ ਲਾਈ ਆਪ ਤਰਹਿ ਸਗਲੇ ਕੁਲ ਤਾਰਹਿ ਜੋ ਤੇਰੀ ਸਰਨਾਈ ਭਗਤਾ ਕੀ ਪੈਜ ਰਖਹਿ ਤੂੰ ਆਪੀ ਇਹ ਤੇਰੀ ਵਡਿਆਈ ਜਨਮ ਜਨਮ ਕੇ ਕਿਲ ਵਿਖ ਦੁਖ ਕਾਟਹਿ ਦੁਬਦਾ ਰਤੀ ਨਾ ਰਾਈ ਹਮ ਮੂੜ ਮੁਗਦ ਕਿਛ ਬੂਝੈ ਨਾਹੀ ਤੂੰ ਆਪੇ ਦੇਹ ਬੁਝਾਈ ਜੋ ਤੁਧ ਭਾਵੈ ਸੋਈ ਕਰਸੀ ਅਵਰ ਨਾ ਕਰਨਾ ਜਾਈ ਜਗਤ ਅਪਾਏ ਤੁਧ ਤੰਦੈ ਲਾਇਆ ਭੂੰਡੀ ਕਾਰ ਕਮਾਈ ਜਨਮ ਪਦਾਰਥ ਜੂਐ ਹਾਰਿਆ ਸ਼ਬਦੈ ਸੁਰਤ ਨਾ ਪਾਈ ਮਨ ਮੁਖ ਮਰਹਿ ਤਿਨ ਕਿਛੂ ਨਾ ਸੂਜੈ ਦੁਰਮਤ ਅਗਿਆਨ ਅੰਧਾਰਾ ਭਵਜਲ ਪਾਰ ਨ ਪਾਵਹਿ ਕਬਹੀ ਡੂਬ ਮੁਏ ਬਿਨ ਗੁਰ ਸਿਰ ਭਾਰਾ ਸਾਚੇ ਸ਼ਬਦ ਰਤੇ ਜਨ ਸਾਚੇ ਹਰ ਪ੍ਰਭ ਆਪ ਮਲਾਈ ਗੁਰ ਕੀ ਬਾਣੀ ਸ਼ਬਦ ਪਛਾਤੀ ਸਾਚ ਰਹੇ ਲਿਵ ਲਾਈ ਤੂੰ ਆਪ ਨਿਰਮਲ ਤੇਰੇ ਜਨ ਹੈ ਨਿਰਮਲ ਗੁਰ ਕੈ ਸ਼ਬਦ ਵਿਚਾਰੇ ਨਾਨਕ ਤਿਨ ਕੈ ਸਦ ਬਲਿਹਾਰੈ RAM ਨਾਮ ਉਰ ਧਾਰੈ ਪਰੋ ਮਹੱਲਾ ਪੰਜਵਾਂ ਅਸ਼ਟ ਪਦੀਆਂ ਘਰ ਦੂਜਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਜਿਸ ਨਾਮ ਰਿਦੈ ਸੋਈ ਵੱਡ ਰਾਜਾ ਜਿਸ ਨਾਮ ਰਿਦੈ ਤਿਸ ਪੂਰੇ ਕਾਜਾ ਜਿਸ ਨਾਮ ਰਿਦੈ ਤਿਨ ਕੋਟ ਧਨ ਪਾਏ ਨਾਮ ਬਿਨਾ ਜਨਮ ਬਿਰਥਾ ਜਾਏ ਤਿਸ ਸਲਾਹੀ ਜਿਸ ਹਰ ਤਨ ਰਾਸ ਸੋ ਵਡਭਾਗੀ ਜਿਸ ਗੁਰਮਸਤਕ ਹਾਥ ਰਹਾਉ ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ ਜਿਸ ਨਾਮ ਹਿਰਦੈ ਤਿਸ ਸਹਜ ਸੁਖੈਨਾ ਜਿਸ ਨਾਮ ਹਿਰਦੈ ਸੋ ਸੀਤਲ ਹੂਆ ਨਾਮ ਬਿਨਾ ਧਿਗ ਜੀਵਨ ਮੂਆ ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ ਜਿਸ ਨਾਮ ਹਿਰਦੈ ਤਿਸ ਸਭ ਹੀ ਜੁਗਤਾ ਜਿਸ ਨਾਮ ਹਿਰਦੈ ਤਿਨ ਨਉ ਨਿਧ ਪਾਈ ਨਾਮ ਬਿਨਾ ਭ੍ਰਮ ਆਵੇ ਜਾਈ ਜਿਸ ਨਾਮ ਹਿਰਦੈ ਸੋਵੇ ਪਰਵਾਹਾ ਜਿਸ ਨਾਮ ਹਿਰਦੈ ਤਿਸ ਸਦ ਹੀ ਲਾਹਾ ਜਿਸ ਨਾਮ ਹਿਰਦੈ ਤਿਸ ਵੱਡ ਪਰਵਾਰਾ ਨਾਮ ਬਿਨਾ ਮਨ ਮੁਖ ਗਵਾਰਾ ਜਿਸ ਨਾਮ ਹਿਰਦੈ ਤਿਸ ਨੇਹ ਚਲੇ ਆਸਨ ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ ਜਿਸ ਨਾਮ ਹਿਰਦੈ ਸੋ ਸਾਚਿਆ ਸਾਹ ਨਾਮ ਹੀ ਨਾਹੀ ਪਤਵੇ ਸਾਹ ਜਿਸ ਨਾਮ ਰਿਦੈ ਸੋ ਸਭ ਮਹਿ ਜਾਤਾ ਜਿਸ ਨਾਮ ਰਿਦੈ ਸੋ ਪੁਰਖ ਵਿਧਾਤਾ ਜਿਸ ਨਾਮ ਰਿਦੈ ਸੋ ਸਭ ਤੇ ਊਚਾ ਨਾਮ ਬਿਨਾ ਭ੍ਰਮ ਜੋਨੀ ਮੂਚਾ ਜਿਸ ਨਾਮ ਰਿਦੈ ਤਿਸ ਪ੍ਰਗਟ ਪਹਾਰਾ ਜਿਸ ਨਾਮ ਰਿਦੈ ਤਿਸ ਮਿਟਿਆ ਅੰਧਾਰਾ ਜਿਸ ਨਾਮ ਰਿਦੈ ਸੋ ਪੁਰਖ ਪਰਵਾਣ ਨਾਮ ਬਿਨਾ ਫਿਰ ਆਵਣ ਜਾਣ ਤਿੰਨ ਨਾਮ ਪਾਇਆ ਜਿਸ ਭਇਓ ਕਿਰਪਾਲ ਸਾਧ ਸੰਗਤ ਮਹਿ ਲਖੇ ਗੋਪਾਲ ਆਵਣ ਜਾਣ ਰਹਿ ਸੁਖ ਪਾਇਆ ਕਉ ਨਾਨਕ ਤਤੈ ਤਤ ਮਲਾਇਆ ਪੈਰੂ ਮਹਲਾ ਪੰਜਵਾਂ ਕੋਟ ਵਿਸ਼ਨ ਕੀਨੇ ਅਵਤਾਰ ਕੋਟ ਬ੍ਰਹਮੰਡ ਜਾਕੇ ਧਰਮਸਾਲ ਕੋਟ ਮਹੇਸ਼ ਉਪਾਏ ਸਮਾਏ ਕੋਟ ਬ੍ਰਹਮੇ ਜਗ ਸਾਜਣ ਲਾਏ ਐਸੋ ਧਣੀ ਗੋਵਿੰਦ ਹਮਾਰਾ ਬਨ ਨਾ ਸਾਕੋਂ ਗੁਣ ਬਿਸਥਾਰਾ ਰਹਾਉ ਕੋਟ ਮਾਇਆ ਜਾਂ ਕੈ ਸੇਵ ਕਾਈ ਕੋਟ ਜੀ ਜਾ ਕੀ ਸਹਿ ਜਾਏ ਕੋਟ અપਾਰ ਜਨਾ ਤੇਰੇ ਅੰਗ ਕੋਟ ਭਗਤ ਬਸਤ ਹਰ ਸੰਗ ਕੋਟ ਛਤਰਪਤ ਕਰਤ ਨਮਸ਼ਕਾਰ ਕੋਟ ਇੰਦਰ ਠਾਡੇ ਹੈ ਦਵਾਰ ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੀ ਕੋਟ ਨਾਮ ਜਾ ਕੀ ਕੀਮਤ ਨਾਹੀ ਕੋਟ ਪੂਰੀਤ ਹੈ ਜਾ ਕੈ ਨਾਦ ਕੋਟ ਅਖਾਰੇ ਚਲਤ ਬਿਸਮਾਦ ਕੋਟ ਸਖਤ ਸੇਵ ਆਗਿਆਕਾਰ ਕੋਟ ਜੀ ਦੇਵੈ ਆਧਾਰ ਕੋਟ ਤੀਰਥ ਜਾ ਕੇ ਚਰਨ ਮਝਾਰ ਕੋਟ ਪਵਿੱਤਰ ਜਪਤ ਨਾਮ ਚਾਰ ਕੋਟ ਪੂਜਾਰੀ ਕਰਤੇ ਪੂਜਾ कोट बिसथारन अवरना दूजा कोट महमा जाकी निर्मल हंस कोट उस्तत जाकी करत ब्रह्मंस कोट परलो उपत निमख माहि कोट गुणा तेरे गणे ना जाहे कोट ज्ञानी कथह ज्ञान कोट ध्याननी तरत ध्यान कोट तपीसर तप ही करते कोट मनीषर मौन मह रहते अवगत अग नाथ अगोचर स्वामी पूर रहया ਘਟ ਅੰਤਰ ਜਾਮੀ ਜਤ ਕਤ ਦੇਖੋਂ ਤੇਰਾ ਵਾਸਾ ਨਾਨਕ ਕਉ ਗੁਰ ਕੀਓ ਪ੍ਰਗਾਸਾ ਪੈਰੋ ਮਹੱਲਾ ਪੰਜਵਾਂ ਸਤਗੁਰ ਮੋ ਕੋ ਕੀਨੋ ਦਾਨ ਅਮੋਲ ਰਤਨ ਹਰਦੀਨੋ ਨਾਮ ਸਹਿਜ ਬਨੋਦ ਚੋਜ ਅਨੰਤਾ ਨਾਨਕ ਕੋ ਪ੍ਰਭ ਮਿਲਿਓ ਅਚਿੰਤਾ ਕਹੋ ਨਾਨਕ ਕੀਰਤ ਹਰ ਸਾਚੀ ਬਹੁਰ ਬਹਰ ਤਿਸ ਸੰਗ ਮਨ ਰਾਚੀ ਰਹਾਉ ਅਚਿੰਤਾ ਹਮਾਰੈ ਪੋਜਨ ਭਾਉ ਅਚਿੰਤਾ ਹਮਾਰੈ ਲੀ ਚੈ ਨਾਉ ਅਚਿੰਤਾ ਹਮਾਰੈ ਸ਼ਬਦ ਉਧਾਰ ਅਚਿੰਤਾ ਹਮਾਰੈ ਭਰੇ ਪੰਧਾਰ ਅਚਿੰਤਾ ਹਮਾਰੈ ਕਾਰਜ ਪੂਰੇ ਅਚਿੰਤਾ ਹਮਾਰੈ ਲਥੇ ਵਸੂਰੇ ਅਚਿੰਤ ਹਮਾਰੈ ਬੈਰੀ ਮੀਤਾ ਅਚਿੰਤੋ ਹੀ ਇਹੋ ਮਨ ਵਸ ਕੀਤਾ ਅਚਿੰਤ ਪ੍ਰਭੂ ਹਮ ਕੀ ਆਦਲਾਸਾ ਅਚਿੰਤ ਹਮਾਰੀ ਪੂਰਨ ਆਸਾ ਅਚਿੰਤ ਹਮਾਂ ਕੋ ਸਗਲ ਸਿਧਾਂਤ ਅਚਿੰਤ ਹਮ ਕੋ ਗੁਰਦੀਨੋ ਮੰਤ ਅਚਿੰਤ ਹਮਾਰੇ ਬਿਨ ਸੇ ਬੈਰ ਅਚਿੰਤ ਹਮਾਰੇ ਮਿਟੇ ਅੰਧੇਰਾ ਅਚਿੰਤੋ ਹੀ ਮਨ ਕੀਰਤਨ ਮੀਠਾ ਅਚਿੰਤੋ ਹੀ ਪ੍ਰਭ ਘਟ ਘਟ ਦੀਠਾ ਅਚਿੰਤ ਮਿਟਿਓ ਹੈ ਸਗਲੋ ਭਰਮਾਂ ਅਚਿੰਤ ਵਸਿਓ ਮਨ ਸੁਖ ਬਿਸਰਾਮਾਂ ਅਚਿੰਤ ਹਮਾਰੈ ਅਨਹਤ ਵਾਜੈ ਅਚਿੰਤ ਹਮਾਰੈ ਗੋਬਿੰਦ ਗਾਜੈ ਅਚਿੰਤ ਹਮਾਰੈ ਮਨ ਪਤੀਆਂ ਨਿਸ਼ਚਲ ਧਨੀ ਅਚਿੰਤ ਪਛਾਨਾ ਅਚਿੰਤੋ ਉਪਜਿਓ ਸਗਲ ਬਿਬੇਕਾ ਅਚਿੰਤ ਚਰੀ ਹੱਥ ਹਰ ਹਰ ਟੇਕਾ ਅਚਿੰਤ ਪ੍ਰਭ ਧੁਰ ਲਿਖਿਆ ਲੇਖ ਅਚਿੰਤ ਮਿਲੇਉ ਪ੍ਰਭ ठाकुर ਏਕਾ ਚਿੰਤ ਅਚਿੰਤਾ ਸਗਲੀ ਗਈ ਪ੍ਰਭ ਨਾਨਕ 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 ਮਈ ਪੈਰੋਂ ਬਾਣੀ ਭਗਤਾਂ ਕੀ ਕਬੀਰ ਜੀਉ ਘਰ ਪਹਿਲਾ ਏਕ ਓੰਕਾਰ ਸਤਗੁਰ ਪ੍ਰਸਾਦ ਏਹੋ ਤਨ ਮੇਰੇ ਹਰ ਕੋ ਨਾਉ ਗਾਠ ਨਾ ਬਾਂਧਾਂ ਵੇਚ ਨਾ ਖਾऊं ਰਹਾਉ ਨਾਉ ਮੇਰੇ ਖੇਤੀ ਨਾਉ ਮੇਰੇ bari ਭਗਤ ਕਰੂੰ ਜਨ ਸਰਨਤੁ ਮਾਰੀ ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ ਤੁਮਹਿ ਛੋਡ ਜਾਨੋ ਨਹੀਂ ਦੂਜੀ ਨਾਉ ਮੇਰੇ ਬੰਧਪ ਨਾਉ ਮੇਰੇ ਭਾਈ ਨਾਉ ਮੇਰਾ ਸੰਗ ਅੰਤ ਹੋਏ ਸਖਾਈ ਮਾਇਆ ਮਹਿ ਜਿਸ ਰਖੈ ਉਦਾਸ ਕਹ ਕਬੀਰ ਹਉ ਤਾ ਕੋ ਦਾਸ ਨਾਗੇ ਆਵਣ ਨਾਗੇ ਜਾਣਾ ਕੋਈ ਨ ਰਹੈ ਰਾਜਾ ਰਾਣਾ RAM ਰਾਜਾ ਨਉ ਨਿਦ ਮੇਰਾ ਸੰਪਹਿਤ ਕਲਤ ਧਨ ਤੇਰਾ ਰਹਾਉ ਆਵਤ ਸੰਗ ਨਾ ਜਾਤ ਸੰਗਾਤੀ ਕਹ ਪਇਉ ਦਰਬਾਂਦੇ ਹਾਥੀ ਲੰਕਾ ਗੜ ਸੋਨੇ ਕਾ ਭਿਆ ਮੂਰਖ ਰਾਮਨ ਕਿਆ ਲੈ ਗਿਆ ਕਹ ਕਬੀਰ ਕਿਛ ਗੁਨ ਵਿਚਾਰ ਚੱਲੇ ਜਵਾਰੀ ਦੋਏ ਹੱਥ ਚਾਰ ਮੈਲਾ ਬ੍ਰਹਮਾ ਮੈਲਾ ਇੰਦ ਰਾਵ ਮੈਲਾ ਮੈਲਾ ਹੈ ਚੰਦ ਮੈਲਾ ਮਲਤਾ ਇਹੋ ਸੰਸਾਰ ਇਕ ਹਰ ਨਿਰਮਲ ਜਾਂ ਕਾ ਅੰਤ ਨਾ ਪਾਰ ਰਹਾਉ ਮੈਲੇ ਬ੍ਰਹਮ ਦਾਇਕ ਈਸ ਮੈਲੇ ਨਿਸਬਾਸੁਰ ਦਿਨ ਤੀਸ ਮੈਲਾ ਮੋਤੀ ਮੈਲਾ ਹੀਰ ਮੈਲਾ ਪਉਣ ਪਾਵਕ ਅਰ ਨੀਰ ਮੈਲੇ ਸ਼ਿਵ ਸ਼ੰਕਰ ਮਹੇਸ਼ ਮੈਲੇ ਸਿੱਧ ਸਾਧਕ ਅਰ ਭੀਖ ਮੈਲੇ ਜੋਗੀ ਜੰਗਮ ਜਟਾ ਸਹੇਤ ਮੈਲੀ ਕਾਇਆ ਹੰਸ ਸਮੇਤ ਕਹ ਕਬੀਰ ਤੇ ਜਨ ਪਰਵਾਨ ਨਿਰਮਲ ਤੇ ਜੋ ਰਾਮਹਿ ਜਾਨ ਮਨ ਕਰਮ ਕਾ ਕਿਬਲਾ ਕਰ ਦੇਹੀ ਬੋਲਨ ਹਾਰ ਪਰਮਗੁਰ ਈ ਕਹੋ ਰੇ ਮੁੱਲਾ ਬਾਗ ਨਿਵਾਜ ਏਕ ਮਸੀਤ ਦਸੈ ਦਰਵਾਜ ਰਹਾਉ ਮਿਸ ਮਿਲ ਤਾਮਸ ਪਰਮ ਕਦੂਰੀ ਭਾਕ ਲੇ ਪੰਚੈ ਹੋਏ ਸਬੂਰੀ ਹਿੰਦੂ ਤੁਰਕ ਕਾ ਸਾਹਿਬ ਏਕ ਕਹਿ ਕਰੇ ਮੁੱਲਾ ਕਹਿ ਕਰੇ ਸੇਖਾ ਕਹਿ ਕਬੀਰ ਹਉ ਭਇਆ دیਵਾਨਾ ਮੋਸਮ ਮੋਸਮ ਮਨੁ ਆਸੈ ਜਿਸ ਮਾਨਾ ਗੰਗਾ ਕੈ ਸੰਗ ਸਲਤਾ ਬਿਗਰੀ ਸੋ ਸਲਤਾ ਗੰਗਾ ਹੋਏ ਨਿਬਰੀ ਬਿਗਰਿਓ ਕਬੀਰਾ ਰਾਮ ਦੁਹਾਈ ਸਾਚ ਭਇਓ ਅਨ ਕਤਹਿ ਨਾ ਜਾਈ ਰਹਾਉ ਚੰਦਨ ਕੈ ਸੰਗ ਤਰਵਰ ਬਿਗਰਿਓ ਸੋ ਤਰਵਰ ਚੰਦਨ ਹੋਏ ਨਿਬਰਿਓ 파ਰਸ ਕੈ ਸੰਗ ਤਾਂਬਾ ਬਿਗਰਿਓ ਸੋ ਤਾਂਬਾ ਕੰਚਨ ਹੋਏ ਨਿਬਰਿਓ ਸੰਤਨ ਸੰਗ ਕਬੀਰਾ ਬਿਗਰਿਓ ਸੋ ਕਬੀਰ ਰਾਮੈ ਹੋਏ ਨਿਬਰਿਓ ਮਾਤੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਲੋਉ ਨਾ ਜਾਨਾ ਜਉ ਹਉ ਬਉਰਾ ਤਉ ਰਾਮ ਤਉਰਾ ਲੋਗ ਮਰਮ ਕਹਿ ਜਾਣੈ ਮੋਰਾ ਰਹਾਉ ਤੋਰੋ ਨਾ ਪਾਤੀ ਪੂਜੋ ਨਾ ਦੇਵਾ ਰਾਮ ਭਗਤ ਬਿਨ ਨੇਪਲ ਸੇਵਾ ਸਤਗੁਰ ਪੂਜੋਂ ਸਦਾ ਸਦਾ ਮਨਾਵਾਂ ਐਸੀ ਸੇਵ ਦਰਗਾਹ ਸੁਖ ਪਾਵਾਂ ਲੋਕ ਕਹ ਕਬੀਰ ਬਹਰਾਨਾ ਕਬੀਰ ਕਾ ਮਰਮ ਰਾਮ ਪਹਿਚਾਨਾ ਉਲਟ ਜਾਤ ਕੁਲ ਦੋ ਬਿਸਾਰੀ ਸੁੰ ਸਹਿਜ ਮਹបុਨਤ ਹਮਾਰੀ ਹਮਰਾ ਝਗੜਾ ਰਹਾ ਨ ਕੋ ਪੰਡਤ ਮੁਲਾ ਛਾਡੇ ਦੂ ਰਹਾਉ ਬੋਨ ਬੋਨੇ ਆਪ ਆਪ ਪਹਿਰਾਵ ਜਹ ਨਹੀਂ ਆਪ ਤਹਾਂ ਹੋਏ ਗਾਵ ਪੰਡਤ ਮੁਲਾ ਜੋ ਲਿਖ ਦਿਆ ਛਾੜ ਚੱਲੇ ਹਮ ਕਸ਼ੂ ਨਾ ਲੀਆ ਰਿਦਾ ਇਕਲਾਸ ਨਿਰਖਲੇ ਮੀਰਾ ਆਪ ਖੋਜ ਖੋਜ ਮਿਲੇ ਕਬੀਰਾ ਨਿਰਤਨ ਆਦਰ ਕੋਈ ਨਾ ਦੇ ਲੱਖ ਯਤਨ ਕਰੇ ਉਹ ਚੇਤਨਾ ਧਰੇ ਰਹਾਉ ਜੋ ਨਿਰਧਨ ਸਰਧਨ ਕਹਿ ਜਾਏ ਆਗੇ ਬੈਠਾ ਪੀਠ ਪਰਾਏ ਜੋ ਸਰਧਨ ਨਿਰਧਨ ਕਹਿ ਜਾਏ ਦੀਆ ਆਦਰ ਲੀਆ ਬੁਲਾਏ ਨਿਰਧਨ ਸਰਧਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮੀਟੀ ਜਾਈ ਕਹ ਕਬੀਰ ਨਿਰਧਨ ਹੈ ਸੂਈ ਜਾਂਕੇ ਹਿਰਦੈ ਨਾਮ ਨਾ ਹੋਈ ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ ਇਸ ਦੇਹੀ ਕੋ ਸਿਮਰਹਿ ਦੇਵਾ ਸੋ ਦੇਹੀ ਭਜ ਹਰ ਕੀ ਸੇਵ ਭਜੋ ਗੋਬਿੰਦ ਭੂਲ ਮਤ ਜਾਹੋ ਮਾਨਸ ਜਨਮ ਕਾ ਇਹ ਲਾਹੂ ਰਹਾਵ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸੀ ਨਹੀਂ ਕਾਇਆ ਜਬ ਲਗ ਬਿਕਲ ਭਈ ਨਹੀਂ ਬਾਨੀ ਭਜ ਲੇਹਰੇ ਮਨ ਸਾਰਿੰਗ ਪਾਣੀ ਅਬ ਨਾ ਭਜਸ ਭਜਸ ਕਭ ਭਾਈ ਆਵੇ ਅੰਤ ਨਾ ਭਜਿਆ ਜਾਈ ਜੋ ਕਿਛ ਕਰਹਿ ਸੋਈ ਅਬਸਾਰ ਫਿਰ ਪਛਤਾਹੋ ਨਾ ਪਾਵੋ ਪਾਰ ਸੋ ਸੇਵਕ ਜੋ ਲਾਇਆ ਸੇਵ ਤਿਨਹੀ ਪਾਏ ਨਿਰੰਝਨ ਦੇਵ ਗੁਰ ਮਿਲਤਾ ਕੇ ਖੁੱਲੇ ਕਪਾਟ ਬਹਰ ਨਾ ਆਵੇ ਜੋਨੀ ਬਾਤ ਇਹੀ ਤੇਰਾ ਔਸਰ ਇਹ ਤੇਰੀ ਬਾਰ ਘਟ ਭੀਤਰ ਤੂੰ ਦੇਖ ਵਿਚਾਰ ਕਹਿਤ ਕਬੀਰ ਜੀਤ ਕੈ ਹਾਰ ਬਹੁ ਵਿਦ ਕਹੋ ਪੁਕਾਰ ਪੁਕਾਰ ਸਿਵ ਕੀ ਪੂਰੀ ਬਸੈ ਬੁੱਧਸਾਰ ਤਹਿ ਤੁਮ ਮਿਲ ਕੈ ਕਰੋ ਵਿਚਾਰ ਈਤ ਊਤ ਕੀ ਸੋਜੀ ਪਰੈ ਕੌਣ ਕਰਮ ਮੇਰਾ ਕਰ ਕਰ ਮਰੈ ਨਿਜ ਪਦ ਉਪਰ ਲਾਗੋ ਧਿਆਨ ਰਾਜਾ RAM ਨਾਮ ਮੋਰਾ ਬ੍ਰਹਮ ਗਿਆਨ ਰਹਾਉ ਮੂਲ ਦਵਾਰ ਐ ਬੰਦਿਆ ਬੰਦ ਰਾਵੇ ਉਪਰ ਗਹਿਰਾਖਿਆ ਚੰਦ ਪਛਮ ਦਵਾਰ ਐ ਸੂਰਜ ਤਪੈ ਮੇਰ ਡੰਡ ਸਿਰ ਉਪਰ ਬਸੈ ਪਛਮ ਦਵਾਰੇ ਕੀ ਸੇਲ ਓੜਾ ਤੇਹ ਸੇਲ ਉਪਰ ਖਿੜਕੀ ਔਰ ਖਿੜਕੀ ਉਪਰ ਦਸਾਂ ਦਵਾਰ ਕਹ ਕਬੀਰ ਤਾ ਕਾ ਅੰਤ ਨਾ ਪਾਰ ਸੋ ਮੁੱਲਾ ਜੋ ਮਨ ਸਿਓ ਲਰੈ ਗੁਰ ਉਪਦੇਸ ਕਾਲ ਸਿਓ ਜੁਰੈ ਕਾਲ ਪੁਰਖ ਕਾ ਮਰਦੈ ਮਾਨ ਤਿਸ ਮੁੱਲਾ ਕੋ ਸਦਾ ਸਲਾਮ ਹੈ ਹਜੂਰ ਕਤ ਦੂਰ ਬਤਾਵਹੁ ਦੁੰਦਰ ਬੰਧ ਹੋ ਸੁੰਦਰ ਪਾਵਹੁ ਰਹਾਉ ਕਾਜੀ ਸੋ ਜੋ ਕਾਇਆ ਵਿਚਾਰੈ ਕਾਇਆ ਕੀ ਅਗਨ ਬ੍ਰਹਮ ਪਰ ਜਾਰੈ ਸੁਪਨਾ ਬਿੰਦਨਾਂ ਦੇ ਚਰਨਾ ਤਿਸ ਕਾਜੀ ਕੋ ਜਰਾ ਨਾ ਮਰਨਾ ਸੋ ਸੁਰਤਾਨ ਜੋ ਦੁਏ ਸਰ ਤਾਨੈ ਬਾਹਰ ਜਾਤਾ ਪੀਤਰਾਨੈ ਗगन ਮੰਡਲ ਮਹਿ ਲਸ਼ਕਰ ਕਰੈ ਸੋ ਸੁਰਤਾਨ ਸੱਤਰ ਸਿਰ ਧਰੈ ਜੋਗੀ ਗੋਰਖ ਗੋਰਖ ਕਰੈ Hindu ਰਾਮ ਨਾਮੇ ਉਚਰੈ ਮੁਸਲਮਾਨ ਕਾ ਏ ਕੋ ਖੁਦਾਈ ਕਬੀਰ ਕਾ ਸੁਆਮੀ ਰਹਾ ਅਸਮਾਈ